ਕਿਹਾ ਸੀ ਅਸੀਂ ਸਾਰੇ ਸਿੰਘ ਖ਼ਤਮ ਕਰ ਦਿੱਤੇ, ਪਿੰਡਾਂ ਦੇ ਪਿੰਡ ਉਜਾੜ ਦਿੱਤੇ, ਫਿਰ ਇਹ ਕਾਰਾ ਕੌਣ ਕਰ ਗਿਆ? ਅੱਗ ਬਬੂਲਾ ਹੋਇਆ ਜ਼ਕਰੀਆ ਖ਼ਾਨ ਬੋਲ ਰਿਹਾ ਸੀ, ਤੁਸੀਂ ਜਿੱਥੇ ਸੂਹ ਦਿੱਤੀ, ਮੈਂ ਉੱਥੇ ਗਿਆ, ਧਰਤੀ, ਪਤਾਲ, ਅਕਾਸ਼, ਹਰ ਥਾਂ। ਫਿਰ ਇਹ ਸਿੰਘ ਕਿਵੇਂ ਬਚ ਗਏ? ਹੁਣ ਤੁਸੀਂ ਆਪਣੀਆਂ ਜ਼ਮੀਨਾਂ, ਜਾਇਦਾਦਾਂ, ਜਾਨਾਂ ਬਚਾਉਣੀਆਂ ਚਾਹੁੰਦੇ ਹੋ ਤਾਂ ਉਹਨਾਂ ਸਿੰਘਾਂ ਦਾ ਪਤਾ ਕਰੋ, ਨਹੀਂ ਤਾਂ ਮੈਂ ਤੁਹਾਡਾ ਉਹੀ ਹਾਲ ਕਰਾਂਗਾ ਜਿਹੜਾ ਸਿੰਘਾਂ ਨੇ ਚੌਧਰੀ ਦਾ ਕੀਤਾ। ਭੁੱਲ ਜਾਓ ਕਿ ਤੁਸੀਂ ਸਰਕਾਰ ਦੇ ਮਦਦਗਾਰ ਰਹੇ ਹੋ। ਕਿਤੋਂ ਵੀ ਲੱਭੋ, ਉਹ ਬੰਦੇ ਛੇਤੀ ਤੋਂ ਛੇਤੀ ਹਾਜ਼ਰ ਕਰੋ। ਸਾਰੇ ਚੌਧਰੀ ਤੇ ਮੁਖ਼ਬਰ ਚੁੱਪਚਾਪ ਖਲੋਤੇ ਸੀ, ਪਰ ਹਰਭਗਤ ਨਿਰੰਜਣੀਆ ਬੋਲਿਆ, ਹਜ਼ੂਰ, ਭੰਗੂ ਸੁਣੀਂਦਾ, ਮੀਰਾ ਕੋਟੀਆ ਭੰਗੂ, ਮਹਿਤਾਬ ਸਿੰਘ ਭੰਗੂ। ਉਸ ਨੇ ਹੀ ਚੌਧਰੀ ਦਾ ਕਤਲ ਕੀਤਾ ਹੈ। ਇੱਥੋਂ ਤਿੰਨ ਕੋਹ ਹੀ ਹੈ ਹਜ਼ੂਰ ਉਸ ਦਾ ਪਿੰਡ, ਪਰ ਉਹ ਪਿੰਡ ਰਹਿੰਦਾ ਨਹੀਂ। ਸੁਣਿਆ ਹੈ ਕਿ ਦੂਰ ਕਿਤੇ ਮਾਰੂਥਲਾਂ ਦੇ ਦੇਸ਼ ਵਿੱਚ ਰਹਿੰਦੇ ਹਨ, ਉਹ ਤੇ ਉਸ ਦੇ ਸਾਥੀ। ਹੋਰ ਵੀ ਹਨ ਉਸ ਜਿਹੇ? ਖਾਨੂ ਦਾ ਡਰ ਐਤਕੀਂ ਲੁਕ ਨਹੀਂ ਸਕਿਆ। ਜੀ ਹਜ਼ੂਰ।